ਪੰਜ ਸੱਤ ਅੱਠ ਕਮਰੇ ਪਏ ਹੋਏ ਸੀ ਇਹ ਬੜਾ ਇੱਕ ਪੁਰਾਣਾ ਹੌਟ ਸਪੌਟ ਹੁੰਦਾ ਸੀ ਡਰੱਗਸ ਦਾ ਰੋਟੀ ਛੰਨਾ ਇਹ ਕਾਫੀ ਬਦਨਾਮ ਇੱਕ ਏਰੀਆ ਸੀਗਾ ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭੱਜੇ ਹੋਏ ਆ ਇੱਥੇ 7 ਟੂ 8 ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸਤ੍ਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਜੋ ਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਆ ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦੇ ਰਹੇ ਆ ਤੇ ਜੇ ਆਪਾਂ ਵੇਖੀਏ ਇੱਥੇ ਬੜੇ ਪ੍ਰੇਮ ਸਿੰਘ ਛੋਟੀ ਕੌਰ ਅਮਰਪਾਲ ਸਿੰਘ ਸਰਬਜੀਤ ਕੌਰ ਅਮਰਜੀਤ ਕੌਰ ਪਰਮਜੀਤ ਕੌਰ ਅਮਨਦੀਪ ਸਿੰਘ ਇਹਨਾਂ ਟੋਟਲ ਹਰੇਕ ਬੰਦੇ ਤੇ ਪੰਜ ਤੋਂ 7 ਐਨਡੀਪੀਐਸ ਦੇ ਮੁਕਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਇਓ ਏ ਸੀ ਤੇ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਆ ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨੇਤਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਦੀ ਬ੍ਰੇਕ ਕਰਾਂਗੇ ਅਸੀਂ ਡੀ ਐਡਿਕਸ਼ਨ ਜਿਹੜੇ ਕੀ ਇਸ ਕੋਰਚ ਪਏ ਹੋਏ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਵੀ ਦਾਖਲ ਕਰਾਵਾਂਗੇ ਉਸ ਤੋਂ ਇਲਾਵਾ ਜੀਨਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਾਂ ਪਿੱਛੇ ਇੱਕ ਵੀ ਸਾਡੇ ਆਇਆ ਇਹ ਸਾਰਾ ਡਿਮੋਲਿਸ਼ ਕੀਤਾ ਜਾ ਰਿਹਾ ਹੈ ਤੇ ਰੋਟੀਸ਼ਣਾ ਦੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ ਵੈਲਕਮ ਕੀਤਾ ਜੀ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਕੋਰ ਤੋਂ ਕਾਫੀ ਹੱਦ ਤੱਕ ਨੇ ਕੱਲ ਜੋ ਕਾਤੇ ਅਸੀਂ ਜੋ ਵੀ ਮਾਨਜੋਗ ਸੀਐਮ ਸਾਹਿਬ ਦਾ ਮਾਨਜੋਗ ਬੀਜੀਪੀ ਸਾਹਿਬ ਦਾ ਟੀਚਾ ਆਇਆ ਇਹ ਦਨਸ਼ਿਆਂ ਵਿਰੁੱਧ ਚ ਉਹਨੂੰ ਪੂਰਾ ਕਰਾਂਗੇ ਕਿੰਨੇ ਕੋ ਇਡੈਂਟੀਫਾਈ ਕੀਤੇਗੇ ਇਹ ਤੇ ਦੇਖੋ ਜੀ ਪਟਿਆਲੇ ਚ ਅਸੀਂ ਹੋਰ ਵੀ ਅਜੇ 2-3 ਥਾਵਾਂ ਹੋਰ ਵੀ ਆਇਡੈਂਟੀਫਾਈ ਕੀਤੀਆਂ ਨੇ ਤੇ ਰੋਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ ਚ ਬਦਨਾਮ ਵਿਲੇਜਾਂ ਦਾ ਸੀ परूणे ते तकरीबन सारे नशाद अस्कर आपके घरਾਂ ਚ ਜਿੰਦਰੇ ਲਾਕੇ ਭਜੇ ਹੋਏ। ਜੇ ਤੁਸੀਂ ਪੂਰਾ ਡਿਸਟ੍ਰਿਕਟ ਦੇਖਦੇ ਹੋ ਕਿੰਨੇ ਦੇ ਘਰ ਲੈ ਜਿਹੜੇ ਹੁਣ ਤੱਕ ਘਾਏ ਜਾ ਚੁੱਕੇ। ਦੇਖੋ ਜੀ ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲਿਸ਼ਨਸ ਹੋਈਆਂ ਨੇ ਤੇ ਅੱਜੇ ਵੀ ਅਸੀਂ ਪਲਾਨ ਕਰਾਂਗੇ ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਨੇ। ਨਸ਼ਾ ਤਸਕਰੀ ਕਰਕੇ ਇਸ ਕੋਰਟ ਤੇ ਲੋਕਾਂ ਨੂੰ ਲਾਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਉਹ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਰਹੀਆਂ। ਅਸੀਂ ਬਿਲਡਿੰਗਾਂ ਵੀ ਸੜੋੜ ਕੇ ਜਿਹਨਾਂ ਜਿਹਨਾਂ ਨਸ਼ੇ ਉਹ ਸਾਰੀ ਜਾਬਤਾਂ ਅਨੁਸਾਰ ਕੀਤੀ ਜਾਊਗੀ। ਸਪੈਸ਼ਲ ਅਥੇ ਚੋਰਕੀ ਬਣਾਈ ਗਈ ਸੀ ਇਸ ਗੱਲ ਕਰਕੇ ਵੀ ਇਹ ਕੋਈ ਨਸ਼ ਪਰ ਫਿਰ ਵੀ ਪਿਛਲੇ ਸਮੇਂ ਦੇ ਨਾਲ ਲਗਾਤਾਰ ਇੱਥੇ ਵਿਕਰੀ ਜਾਰੀ ਰਹੀ ਹੈ ਦੇਖੋ ਜੀ ਇਹ ਤੁਸੀਂ ਗਲਤ ਇਨਫੋਰਮੇਸ਼ਨ ਦੇ ਰਹੇ ਹੋ ਇੱਥੇ ਕਈ ਮੁਕਦਮੇ ਵੀ ਦਰਜ ਹੋਏ ਆ ਤੇ ਪਿੰਡ ਦੇ ਲੋਕਲ ਲੋਕਾਂ ਤੋਂ ਫੀਡਬੈਕ ਜੇ ਲਿਆ ਜਾਵੇ ਤੇ ਬਹੁਤ ਜ਼ਿਆਦਾ ਕੰਟਰੋਲ ਆ ਡਰੱਗਸ ਤੇ ਤੇ ਅਸੀਂ ਅੱਗੇ ਵੀ ਪੂਰੀ ਸਖਤਾਈ ਕਰਾਂਗੇ ਸਰ ਮਰਕੋ ਪਿੰਡ ਬਾਰੇ ਦੱਸ ਦਿਓ ਸਰ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼